ਸਤਨਾਮ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 282 ਤੇ ਹੁਣ ਤੱਕ ਸੱਚੇ ਪਾਤਸ਼ਾਹ ਵੱਲੋਂ 14 ਅਸ਼ਟਪਦੀਆਂ ਸੰਪੂਰਨ ਹੋਈਆਂ ਨੇ। ਅਗਲਾ ਸ਼ਲੋਕ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ, ਜਾਂ ਕੈ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਇਹ ਬਾਣੀ ਗਉੜੀ ਸੁਖਮਣੀ। ਹੁਣ ਤੱਕ 14 ਅਸ਼ਟਪਦੀਆਂ ਸੰਪੂਰਨ ਹੋਈਆਂ। ਸੱਚੇ ਪਾਤਸ਼ਾਹ ਵਾਹਿਗੁਰੂ ਅਕਾਲ ਪੁਰਖ ਦਾ ਵਰਣਨ ਕਰਦੇ ਨੇ, ਉਹਦੇ ਗੁਣਾਂ ਨੂੰ ਬਿਆਨ ਕਰਦੇ ਨੇ। ਮਹਾਰਾਜ, ਉਹ ਦਿਆਲੂ ਹੈ, ਕਿਰਪਾਲੂ ਹੈ, ਮਿੱਠ ਬੋਲੜਾ ਹੈ। ਤੇ ਸੱਚੇ ਪਾਤਸ਼ਾਹ ਮਹਾਰਾਜ ਇਹ ਵੀ ਨਾਲ ਤਾਕੀਦ ਕਰਦੇ ਨੇ, ਉਪਦੇਸ਼ ਦਿੰਦੇ ਨੇ ਕਿ ਭਾਈ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਕਰ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ। ਉਹ ਪ੍ਰਭੂ ਸਾਰੀਆਂ ਕਲਾ ਵਿੱਚ ਸੰਪੂਰਨ ਹੈ। ਤੇਰੇ ਅੰਦਰਲੀ ਦੁੱਖ ਨੂੰ, ਤੇਰੀ ਬਿਰਥਾ ਨੂੰ ਜਾਣਨ ਦੀ ਸਮਰੱਥਾ ਵੀ ਰੱਖਦਾ ਹੈ। ਜੋ ਤੇਰੇ ਦਿਲ ਅੰਦਰ, ਮਨ ਅੰਦਰ ਦੁੱਖ ਹੈ, ਉਹ ਤੇ ਉਸ ਨੂੰ ਵੀ ਜਾਣਦਾ ਹੈ। ਜਾਂ ਕੈ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਇਸ ਕਰਕੇ ਭਾਈ, ਜਿਹਦਾ ਸਿਮਰਨ ਕਰਨ ਨਾਲ ਹੀ ਪਾਰ ਉਤਾਰਾ ਹੋ ਜਾਂਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ, ਮੈਂ ਉਹ ਤੋਂ ਸਦਕੇ ਜਾਨਾ, ਮੈਂ ਉਹ ਤੋਂ ਬਲਿਹਾਰ ਜਾਨਾ। ਉਹ ਸਾਡੇ ਅੰਦਰ ਦੀ ਹਾਲਤ ਨੂੰ ਜਾਣਨ ਵਾਲਾ ਹੈ। ਉਹ ਸਾਰੀਆਂ ਕਲਾ ਵਿੱਚ ਭਰਪੂਰ ਹੈ, ਭਰਿਆ ਪੂਰਾ ਹੈ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਅਸ਼ਟਪਦੀ। ਟੂਟੀ ਗਾਂਢਣ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਕਿਉਂਕਿ ਜੀਵ ਜਿਹੜਾ ਵਿਕਾਰਾਂ ਵਿੱਚ ਆ ਕੇ, ਹਉਮੈ ਵਿੱਚ ਆ ਕੇ ਅਸੀਂ ਉਸ ਮਾਲਕ ਤੋਂ ਟੁੱਟ ਜਾਂਦੇ ਹਾਂ। ਦੁਨੀਆ ਵਿੱਚ ਜਦੋਂ ਸਾਡੇ ਰਿਸ਼ਤੇ ਟੁੱਟ ਜਾਣ ਤਾਂ ਗੰਢ ਪੈ ਜਾਂਦੀ ਹੈ ਜੀ। ਦੁਨੀਆ ਵਿੱਚ ਜਦੋਂ ਸਾਡੇ ਕੋਈ ਰਿਸ਼ਤੇ ਟੁੱਟਦੇ ਨੇ, ਧੀਆਂ ਦੇ, ਪੁੱਤਰਾਂ ਦੇ, ਦੋਸਤਾਂ ਦੇ, ਮਿੱਤਰਾਂ ਦੇ, ਉਹਦੇ ਵਿੱਚ ਗੰਢ ਪੈ ਜਾਂਦੀ ਹੈ। ਪਰ ਮਹਾਰਾਜ ਕਹਿੰਦੇ ਨਹੀਂ, ਉਹ ਐਸਾ ਦਿਆਲੂ ਹੈ, ਐਸਾ ਕਿਰਪਾਲੂ ਹੈ। ਭਾਈ ਮਹਾਂ ਸਿੰਘ ਆਖਰੀ ਸਵਾਸਾਂ ਤੇ ਮਹਾਂ ਸਿੰਘ ਨੂੰ ਦਸਮ ਪਾਤਸ਼ਾਹ ਮਹਾਰਾਜ ਕਹਿੰਦੇ ਕਿ ਅੱਜ ਗੁਰੂ ਤੁਠਾ ਤੇਰੇ ਤੇ, ਅੱਜ ਮਹਾਂ ਸਿੰਘ ਜੋ ਤੂੰ ਮੰਗੇ ਤੈਨੂੰ ਮਿਲ ਸਕਦਾ ਹੈ, ਜੇ ਕਵੇਂ ਤਾਂ ਤੈਨੂੰ ਦੁਨੀਆ ਦਾ ਰਾਜ ਬਖਸ਼ ਦਈਏ। ਕਿਉਂਕਿ ਸਿੱਖ ਜਿਹੜਾ ਹੈ ਜਦੋਂ ਉਸ ਅਵਸਥਾ ਤੇ ਪਹੁੰਚਦਾ ਹੈ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਪਰ ਮਨ ਵਿੱਚ ਇੱਕ ਬਹੁਤ ਵੱਡਾ ਦੁੱਖ ਸੀ ਕਿ ਸੱਚੇ ਪਾਤਸ਼ਾਹ ਜੇ ਤੁਠੇ ਹੋ ਸਾਡਾ ਲਿਖਿਆ ਹੋਇਆ ਬਿਦਾਵਾ ਪੜ੍ਹ ਦਿਓ। ਬਿਦਾਵੇ ਤੇ ਅਸੀਂ ਵੀ ਰੋਜ਼ ਲਿਖਦੇ ਹਾਂ ਜੀ, ਪਰ ਅਸੀਂ ਮੁੱਕਰ ਜਾਂਦੇ ਹਾਂ। ਤੇ ਮਹਾਰਾਜ ਕਹਿੰਦੇ ਉਹ ਟੁੱਟੀ ਗੰਢਣਹਾਰ ਹੈ, ਉਹ ਦਿਆਲੂ ਹੈ, ਕਿਰਪਾਲੂ ਹੈ। ਸਰਬ ਜੀਆਂ ਆਪੇ ਪ੍ਰਤਪਾਲ, ਉਹ ਸਾਰੇ ਜੀਵਾਂ ਦੀ ਪ੍ਰਤਪਾਲਣਾ ਕਰਦਾ, ਉਹ ਔਗਣ ਨਹੀਂ ਚਿਤਾਰਦਾ। ਤੂੰ ਇੱਕ ਵਾਰ ਉਸ ਮਾਲਕ ਦੇ ਦਰ ਤੇ ਖਲੋ ਕੇ ਤਾਂ ਵੇਖ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਏ। ਤੈਨੂੰ ਤੇ ਸਿਰਫ ਆਪਣੇ ਪਰਿਵਾਰ ਦੀ ਚਿੰਤਾ ਹੈ, ਉਹਨੂੰ ਤੇ ਪੂਰੇ ਸੰਸਾਰ ਦੀ ਚਿੰਤਾ ਹੈ। ਇਸ ਕਰਕੇ ਉਹਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ, ਬਿਰਥਾ ਨਹੀਂ ਜਾਂਦਾ। ਉਸ ਵਾਹਿਗੁਰੂ ਅਕਾਲ ਪੁਰਖ ਨੂੰ ਤੂੰ ਸਿਮਰਨਾ ਕਰ। ਰੇ ਮਨ ਮੇਰੇ ਸਦਾ ਹਰ ਜਾਪ, ਅਬਨਾਸੀ ਪ੍ਰਭ ਆਪੇ ਆਪ। ਐ ਮੇਰੇ ਮਨਾ, ਹਮੇਸ਼ਾ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਜਪਣਾ ਕਰ, ਉਹ ਅਬਨਾਸ਼ੀ ਹੈ। ਦੁਨੀਆ ਦੇ ਰਿਸ਼ਤੇ ਖਤਮ ਹੋ ਸਕਦੇ ਨੇ, ਪਰ ਉਹ ਤੇ ਪਹਿਲਾਂ ਵੀ ਸੀ, ਹੁਣ ਵੀ ਹੈ, ਅੱਗੋਂ ਵੀ ਰਹੇਗਾ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਮਹਾਰਾਜ ਕਹਿੰਦੇ ਬਸ ਉਹ ਭਾਈ ਆਪਣੇ ਆਪ ਤੋਂ ਆਪ ਪੈਦਾ ਹੋਇਆ, ਉਹਦਾ ਕੋਈ ਮਾਂ ਪਿਓ ਨਹੀਂ ਹੈ, ਉਹ ਜੰਮਦਾ ਮਰਦਾ ਨਹੀਂ ਹੈ, ਉਹ ਅਜੂਨੀ ਹੈ, ਉਹ ਸੈਭੰ ਹੈ, ਸਵੈ ਪ੍ਰਕਾਸ਼ ਹੈ। ਇਸ ਕਰਕੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਕਰ। ਆਪਨ ਕੀਆ ਕਛੂ ਨ ਹੋਏ, ਜੇ ਸੋ ਪ੍ਰਾਣੀ ਲੋਚੈ ਕੋਏ। ਜੇ ਕੋਈ ਬੰਦਾ 100 ਵਾਰੀ ਪਿਆ ਆਲੋਚਨਾ ਕਰੇ, ਚਾਹਨਾ ਕਰੇ ਕਿ ਮੇਰੇ ਕੀਤਿਆਂ ਇੰਜ ਹੋ ਜਾਏ, ਮੇਰੇ ਕਹਿਆਂ ਇੰਜ ਹੋ ਜਾਏ, ਮਰ ਕੇ ਨਹੀਂ ਹੋ ਸਕਦਾ ਭਾਈ। ਉਹ ਤੇ ਜੋ ਉਹਨੂੰ ਭਾਉਂਦਾ ਉਹ ਹੀ ਹੋਏਗਾ। ਤਿਸ ਬਿਨ ਨਾਹੀ ਤੇਰਾ ਕਿਛ ਕਾਮ, ਗਤ ਨਾਨਕ ਜਪ ਏਕ ਹਰ ਨਾਮ। ਐ ਮਨਾ, ਆਪਣੇ ਅੰਦਰ ਧਿਆਨ ਕਰਕੇ ਵੇਖ, ਉਸ ਪਰਮਾਤਮਾ ਤੋਂ ਬਿਨਾ ਇਹ ਦੁਨੀਆ ਦੇ ਉੱਤੇ ਬਾਕੀ ਤੇਰੀ ਕੋਈ ਚੀਜ਼ ਕੰਮ ਦੀ ਨਹੀਂ ਹੈ। ਹਰ ਚੀਜ਼ ਤੂੰ ਇੱਥੇ ਛੱਡ ਕੇ ਚਲਾ ਜਾਏਗਾ। ਜੋ ਤਨ ਉਪਜਿਓ ਸੰਗ, ਸੋ ਭੀ ਸੰਗ ਨਾ ਹੋਆ। ਇਹ ਸਰੀਰ ਵੀ ਛੱਡ ਕੇ ਚਲਾ ਜਾਏਗਾ। ਇਸ ਕਰਕੇ ਮਹਾਰਾਜ ਕਹਿੰਦੇ ਜੇ ਤੂੰ ਮੁਕਤ ਹੋਣਾ ਚਾਹੁੰਦਾ ਤਾਂ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਜਪਣਾ ਕਰ, ਉਹਦੇ ਨਾਲ ਗੁਣਾਂ ਦੀ ਸਾਂਝ ਪਾ। ਰੂਪਵੰਤ ਹੋਏ ਨਾਹੀ ਮੋਹੈ, ਪ੍ਰਭ ਕੀ ਜੋਤ ਸਗਲ ਘਟ ਸੋਹੈ।
ਪੰਚਮ ਪਾਤਸ਼ਾਹ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ। ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੋ ਪ੍ਰੀਤ ਨਹੀਂ ਭਗਵੰਤ। ਜੇ ਕੋਈ ਬਹੁਤ ਸੋਹਣਾ ਹੈ, ਅਤ ਸੁੰਦਰ ਕੁਲੀਨ ਉੱਚੀ ਕੁੱਲ ਦਾ ਹੈ, ਅਤ ਸੁੰਦਰ ਕੁਲੀਨ ਚਤੁਰ ਬੜਾ ਚੁਸਤ ਚਲਾਕ ਹੈ, ਮੁਖ ਗਿਆਨੀ ਮੁਖੋਂ ਗਿਆਨ ਦੀਆਂ ਗੱਲਾਂ ਕਰਦਾ ਹੈ, ਤੇ ਮਹਾਰਾਜ ਨੇ ਪੰਜਵਾਂ ਗੁਣ ਉਹਦੇ ਵਿੱਚ ਧਨਵੰਤ ਹੈ, ਬਹੁਤ ਅਮੀਰ ਹੈ। ਇੰਨੇ ਗੁਣ ਹੋਣ ਦੇ ਬਾਵਜੂਦ ਵੀ ਮਹਾਰਾਜ ਨੇ ਮਿਰਤਕ ਕਹੀਐ ਨਾਨਕਾ ਜੋ ਪ੍ਰੀਤ ਨਹੀਂ ਭਗਵੰਤ। ਕਹਿੰਦੇ ਮਰਿਆਂ 'ਚ ਹੀ ਸਮਝੋ ਜੇ ਉਸ ਮਾਲਕ ਨਾਲ ਪ੍ਰੀਤ ਨਹੀਂ ਹੈ। ਇੱਥੇ ਮਹਾਰਾਜ ਕਹਿੰਦੇ ਰੂਪਵੰਤ ਹੋਏ ਨਾਹੀ ਮੋਹੈ। ਜੇ ਕੋਈ ਕਹੇ ਕਿ ਮੈਂ ਬਹੁਤ ਸੋਹਣਾ ਹਾਂ, ਮੈਂ ਬਹੁਤ ਸੁੰਦਰ ਹਾਂ, ਪ੍ਰਭ ਕੀ ਜੋਤ ਸਗਲ ਘਟ ਸੋਹੈ, ਕਿਉਂਕਿ ਉਹਦੀ ਜੋਤ ਹੈ ਭਾਈ, ਉਹ ਤੇ ਸਾਰੇ ਵਿੱਚ ਹੈ। ਸਾਡਾ ਅਸਲੀ ਰੂਪ ਕੀ ਹੈ? ਸਾਡੇ ਤਿੰਨ ਸਰੂਪ ਨੇ ਜੀ, ਇੱਕ ਤੇ ਬਾਹਰੀ ਸਰੂਪ ਹੈ, ਇੱਕ ਮਾਨਸਿਕ ਸਰੂਪ ਹੈ, ਇੱਕ ਸਾਡਾ ਆਤਮਿਕ ਸਰੂਪ ਹੈ, ਰਹਿਤ ਜਿਹੜੀ ਹੈ, ਜਿਹਨੂੰ ਮਹਾਰਾਜ ਲਿਖਦੇ ਨੇ ਬਾਣੀ 'ਚ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਇਸ ਕਰਕੇ ਇਹਦਾ ਮਾਨ ਪਿਆ ਕਿਉਂ ਕਰਦਾ ਕਿ ਮੈਂ ਬਹੁਤ ਸੋਹਣਾ, ਐਵੇਂ ਸਮਾਂ ਸ਼ੀਸ਼ੇ ਅੱਗੇ ਖੜੋ ਕੇ ਬਰਬਾਦ ਨਾ ਕਰ। ਧਨਵੰਤਾ ਹੋਏ ਕਿਆ ਕੋ ਗਰਬੈ, ਜਾਂ ਸਭ ਕੁਛ ਦੀਆ ਤਿਸ ਕਾ ਦੀਆ ਦਰਬੈ। ਜੇ ਤੂੰ ਧਨਵੰਤ ਹੈ, ਤੇਰੇ ਕੋਲੇ ਚਾਰ ਪੈਸੇ ਆ ਗਏ, ਕਾਹਦਾ ਹੰਕਾਰ ਪਿਆ ਕਰਦਾ? ਕਿਉਂਕਿ ਸਾਰਾ ਕੁਝ ਉਸੇ ਦਾ ਹੀ ਦਿੱਤਾ ਹੋਇਆ ਹੈ, ਉਸ ਮਾਲਕ ਦਾ ਦਿੱਤਾ ਹੋਇਆ ਸਾਰਾ ਕੁਝ। ਅਸੀਂ ਆਮ ਆਪਣੀ ਕਹਾਵਤ ਹੈ, ਜਿਹੜੀ ਮਾਇਆ ਹੈ, ਜਿਹੜੀ ਇਹ ਛਾਇਆ ਹੈ ਜੀ, ਛਾਇਆ ਤੇ ਮਾਇਆ ਕਦੇ ਹੱਥ ਨਹੀਂ ਆਏ। ਇਹ ਮਾਇਆ ਹੱਥਾਂ ਦੀ ਮੈਲ ਹੈ, ਇਹ ਕਦੋਂ ਵੀ ਲਹਿ ਜਾਂਦੀ, ਪਤਾ ਕੋਈ ਨਹੀਂ ਲੱਗਦਾ। ਇਸ ਕਰਕੇ ਮਹਾਰਾਜ ਕਹਿੰਦੇ ਅਤ ਸੂਰਾ ਜੇ ਕੋ ਕਹਾਵੈ, ਪ੍ਰਭ ਕੀ ਕਲਾ ਬਿਨਾ ਕੈ ਧਾਵੈ। ਜੇ ਕੋਈ ਕਹਿੰਦਾ ਕਿ ਮੈਂ ਬਹੁਤ ਸੂਰਮਾ ਹਾਂ, ਮੈਂ ਬੜਾ ਬਲੀ ਹਾਂ, ਪਰ ਉਸ ਮਾਲਕ ਦੀ ਕਲਾ ਤੋਂ ਬਿਨਾ ਕੀ ਕਰ ਸਕਦਾ ਹੈ? ਜੇ ਉਹ ਆਪਣੀ ਕਲਾ ਖਿੱਚ ਲਏ ਤੇ ਉਸੇ ਵੇਲੇ ਵੱਡੇ ਵੱਡੇ ਸੂਰਮੇ ਢਹਿ ਢੇਰੀ ਹੋ ਜਾਂਦੇ ਨੇ। ਜੇ ਕੋ ਹੋਏ ਬਹਿ ਦਾਤਾਰ, ਤਿਸ ਦੇਨ ਹਾਰ ਜਾਣੈ ਗਾਵਾਰ। ਜੇ ਕੋਈ ਥੋੜਾ ਬਹੁਤਾ ਦਾਨ ਕਰਕੇ ਅਸੀਂ ਵੇਖਦੇ ਹਾਂ ਕਿ ਅਸੀਂ ਜੈਕਾਰੇ ਛੱਡਦੇ ਹਾਂ, ਅਸੀਂ ਪੱਥਰਾਂ ਦੇ ਉੱਤੇ ਨਾਂ ਲਿਖਾਉਂਦੇ ਹਾਂ, ਅਸੀਂ ਦਾਤਾਰ ਹੋ ਬੈਠਦੇ ਹਾਂ। ਮਹਾਰਾਜ ਕਹਿੰਦੇ ਨਹੀਂ ਭਾਈ, ਦਾਤਾਰ ਤੇ ਦਾਤਾ ਤੇ ਇੱਕੋ ਹੀ ਹੈ, ਉਸ ਨੂੰ ਨਾ ਭੁੱਲ, ਉਹ ਸਭ ਨੂੰ ਦਾਤਾਂ ਦਿੰਦਾ ਆ ਰਿਹਾ। ਵੱਡਾ ਦਾਤਾ ਤੇ ਉਹੀ ਹੈ। ਦੱਦਾ ਦਾਤਾ ਏਕ ਹੈ, ਦੂਸਰ ਨਾਹੀ ਕੋਇ, ਹੋਰ ਦੂਜਾ ਹੈ ਹੀ ਨਹੀਂ ਕੋਈ ਹੋਰ। ਜਿਸ ਪ੍ਰਸਾਦ ਤੂਟੈ ਹਉ ਰੋਗ, ਨਾਨਕ ਸੋ ਜਨ ਸਦਾ ਅਰੋਗ।
ਕਿਉਂਕਿ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਸਾਰੀਆਂ, ਇਹ ਹੰਕਾਰ ਦਾ ਕਾਰਨ ਬਣਦੀਆਂ ਨੇ, ਹਉਮੈ ਦਾ ਕਾਰਨ ਬਣਦੀਆਂ ਨੇ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਗੁਰੂ ਕਿਰਪਾ ਕਰੇ, ਜਿਨ੍ਹਾਂ ਦੇ ਅੰਦਰੋਂ ਇਹ ਹਉਮੈ ਦਾ ਰੋਗ ਟੁੱਟ ਗਿਆ, ਉਹ ਜਨ, ਉਹ ਸੇਵਕ ਤੇ ਫਿਰ ਅਰੋਗ ਹੋ ਗਏ। ਉਹ ਤਿੰਨਾਂ ਤਾਪਾਂ ਤੋਂ ਅਰੋਗ ਹੋ ਗਏ। ਆਧ, ਵਿਆਧ, ਉਪਾਧ, ਇਹਨਾਂ ਤਿੰਨਾਂ ਤਾਪਾਂ ਤੋਂ ਉਹਨਾਂ ਨੂੰ ਮੁਕਤ ਹੋ ਗਏ। ਉਹ ਜਿਉਂਦੇ ਜੀ ਨਿਰੋਗ ਜੀਵਨ ਬਤੀਤ ਕਰਦੇ ਨੇ। ਜਿਉ ਮੰਦਰ ਕੋ ਥੰਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨੈ ਅਸਥੰਮਨ। ਹੁਣ ਇਹ ਮਨ ਜੀ ਟਿਕਦੇ ਨਹੀਂ ਹਨ। ਮਹਾਰਾਜ ਨੇ ਉਦਾਹਰਣ ਦਿੱਤੀ, ਜਿਵੇਂ ਭਾਈ ਮਕਾਨ ਨੂੰ ਥੱਲੇ ਥੰਮੀ ਲਾ ਕੇ ਆਪਾਂ ਰੋਕ ਲੈਂਦੇ ਆ ਸਾਰਾ, ਕਹਿੰਦੇ ਗੁਰੂ ਦਾ ਸ਼ਬਦ ਵੀ ਇਸ ਤਰ੍ਹਾਂ ਹੀ ਇਸ ਵਿਕਾਰਾਂ ਨੂੰ ਰੋਕ ਕੇ ਰੱਖਦਾ ਹੈ। ਜਿਉ ਪਖਾਣ ਨਾਵ ਚੜ੍ਹ ਤਰੈ, ਪ੍ਰਾਣੀ ਗੁਰ ਚਰਨ ਲਗਤ ਨਿਸਤਰੈ। ਹੁਣ ਪੱਥਰ ਪਿਆ, ਪੱਥਰ ਨੂੰ ਜੇ ਪਾਣੀ ਵਿੱਚ ਸੁੱਟ ਦਈਏ ਤੇ ਪੱਥਰ ਡੁੱਬ ਜਾਏਗਾ। ਜੇ ਅਸੀਂ ਦਰਿਆ ਪਾਰ ਕਰਨਾ ਹੈ, ਜੇ ਅਸੀਂ ਸਮੁੰਦਰ ਪਾਰ ਕਰਾਉਣਾ ਹੈ ਉਸ ਨੂੰ, ਇੱਕੋ ਇੱਕ ਤਰੀਕਾ ਕਿ ਉਹਨੂੰ ਕਿਸ਼ਤੀ ਚੜ੍ਹਾ ਦਿਓ। ਉਹਨੂੰ ਕਿਸ਼ਤੀ ਤੇ ਰੱਖ ਕੇ ਅਸੀਂ ਪਾਰ ਕਰ ਸਕਦੇ ਹਾਂ। ਤੇ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਹੀ ਪ੍ਰਾਣੀ ਗੁਰ ਚਰਨ ਲਗਤ ਨਿਸਤਰੈ। ਇਹ ਪ੍ਰਾਣੀ ਜਿਹੜਾ ਪੱਥਰ ਦਿਲ ਸੀ, ਅੰਦਰੋਂ ਕਠੋਰ ਸੀ, ਜਦੋਂ ਗੁਰੂ ਦੇ ਚਰਨਾਂ ਨਾਲ ਲੱਗਿਆ, ਉਸ ਮਾਰਗ ਤੇ ਤੁਰਿਆ, ਕਹਿੰਦੇ ਇਹ ਵੀ ਇਸ ਸੰਸਾਰ ਸਾਗਰ ਤੋਂ ਪਾਰ ਹੋ ਗਿਆ। ਜਿਉ ਅੰਧਕਾਰ ਦੀਪਕ ਪ੍ਰਗਾਸ, ਗੁਰਦਰਸ਼ਨ ਦੇਖ ਮਨ ਹੋਏ ਵਿਗਾਸ। ਜਿਵੇਂ ਹਨੇਰੇ ਵਿੱਚ ਦੀਵਾ ਜਲਾ ਦਈਏ ਤੇ ਚਾਰੇ ਪਾਸੇ ਪ੍ਰਕਾਸ਼ ਫੈਲ ਜਾਂਦਾ ਹੈ, ਸਾਨੂੰ ਕਮਰੇ 'ਚ ਪਤਾ ਲੱਗਦਾ ਵੀ ਕਿਹੜੀ ਕਿਹੜੀ ਚੀਜ਼ ਕਿੱਥੇ ਪਈ ਹੈ। ਕਹਿੰਦੇ ਇਸੇ ਤਰ੍ਹਾਂ ਹੀ ਗੁਰੂ ਦਾ ਦਰਸ਼ਨ, ਦਰਸ਼ਨ ਤੋਂ ਭਾਵ ਹੁੰਦਾ ਹੈ ਜਦੋਂ ਗੁਰੂ ਦੀ ਵਿਚਾਰਧਾਰਾ ਸਾਨੂੰ ਸਮਝ ਆ ਜਾਏ। ਕੱਲੇ ਵੇਖਣ ਨਾਲ ਮੁਕਤੀ ਨਹੀਂ। ਮਹਾਰਾਜ ਕਹਿੰਦੇ, ਡਿਠੈ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਜਦ ਤੱਕ ਸ਼ਬਦ ਦੀ ਵਿਚਾਰ ਨਹੀਂ ਕਰਦੇ। ਗੁਰੂ ਨਾਨਕ ਪਾਤਸ਼ਾਹ ਜਦੋਂ ਸੱਜਣ ਠੱਗ ਕੋਲੇ ਗਏ, ਉਹਨੇ ਬੜੀ ਸੇਵਾ ਕੀਤੀ, ਦਰਸ਼ਨ ਤੇ ਕਰ ਲਏ ਉਹਨੇ। ਦਰਸ਼ਨ ਤੇ ਗੁਰੂ ਨਾਨਕ ਪਾਤਸ਼ਾਹ ਦੇ ਕਰ ਲਏ ਸਨ ਉਹਨੇ, ਪੈਰ ਧੋਤੇ ਨੇ, ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ। ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ ਕਿ ਬਾਬਾ, ਇਹਦਾ ਨਾਮ ਹੀ ਸੱਜਣ ਹੈ ਤੇ ਹੈ ਵੀ ਸੱਜਣ ਹੀ ਹੈ। ਤੇ ਮਹਾਰਾਜ ਮੁਸਕਰਾਏ, ਹੱਸ ਪਏ ਕਿ ਮਰਦਾਨਾ ਜੀ, ਅੱਗੇ ਅੱਗੇ ਵੇਖੋ, ਬੜੇ ਗੁਰਮੁਖ ਬੰਦੇ ਨੇ, ਕੋਈ ਗੱਲ ਨਹੀਂ। ਉਹ ਥੋੜ੍ਹੇ ਸਮੇਂ ਬਾਅਦ ਪ੍ਰਸ਼ਾਦਾ ਬਣਾ ਕੇ ਲੈ ਕੇ ਆਇਆ ਤੇ ਮਹਾਰਾਜ ਤੁਸੀਂ ਖਾਓ। ਸੱਚੇ ਪਾਤਸ਼ਾਹ ਕਹਿੰਦੇ ਵੀ ਤੁਸੀਂ ਜਾਓ, ਜਦੋਂ ਸਾਨੂੰ ਭੁੱਖ ਲੱਗੇਗੀ ਅਸੀਂ ਖਾ ਲਵਾਂਗੇ, ਤੁਸੀਂ ਜਾਓ ਆਰਾਮ ਕਰੋ, ਬਹੁਤ ਟਾਈਮ ਹੋ ਗਿਆ, ਹਨੇਰਾ ਹੋ ਚੱਲਿਆ, ਬਾਹਰ ਠੰਡ ਹੈ।
ਕਹਿੰਦੇ ਉਹ ਬਾਹਰ ਗਿਆ ਜਦੋਂ ਤੇ ਬਾਹਰ ਉਹ ਸੂਹ ਲੈਂਦਾ ਫਿਰਦਾ ਵੀ ਕਦੋਂ ਰੋਟੀ ਖਾਣਗੇ, ਕਿਉਂਕਿ ਵਿੱਚ ਜ਼ਹਿਰ ਪਾਈ ਹੋਈ ਸੀ। ਮਰਦਾਨਾ ਜੀ ਕਹਿੰਦੇ, ਬਾਬਾ ਮੈਨੂੰ ਤੇਰਾ ਨਹੀਂ ਪਤਾ ਲੱਗਦਾ, ਉਹ ਬੰਦੇ ਨੇ ਸਾਡੀ ਇੰਨੀ ਸੇਵਾ ਕੀਤੀ, ਇੰਨਾ ਮਿੱਠਾ ਬੋਲਿਆ, ਸਾਡੇ ਵਾਸਤੇ ਪ੍ਰਸ਼ਾਦਾ ਬਣਾ ਕੇ ਲਿਆ ਕੇ, ਤੁਸੀਂ ਕਹਿੰਦੇ ਹੋ ਅਸੀਂ ਖਾਣਾ ਨਹੀਂ, ਭੁੱਖ ਨਾਲ ਸਾਡੇ ਤਾਲੂਏ ਲੱਗੇ ਪਏ ਨੇ, ਤੈਨੂੰ ਤੇ ਭੁੱਖ ਲੱਗਦੀ ਕੋਈ ਨਹੀਂ, ਤੂੰ ਕਮ ਸੇ ਕਮ ਮੇਰਾ ਹੀ ਖਿਆਲ ਕਰ ਲੈ। ਤੇ ਮਹਾਰਾਜ ਕਹਿੰਦੇ, ਮਰਦਾਨਾ ਜੀ, ਆਹ ਜਿਹੜੀ ਖੀਰ ਦੀ ਕੌਲੀ ਪਈ ਹੈ ਨਾ, ਉਹ ਸਾਹਮਣੇ ਕੁੱਤਾ ਤੁਰਿਆ ਫਿਰਦਾ, ਉਹਨੂੰ ਪਾ ਕੇ ਆਓ। ਜਦੋਂ ਪਾ ਕੇ ਆਏ ਤੇ 5 ਮਿੰਟ 'ਚ ਕੁੱਤਾ ਫੁੜਕ ਗਿਆ। ਬਾਬਾ ਤੂੰ ਬਚਾ ਲਏ, ਨਹੀਂ ਤੇ ਮਰ ਗਏ ਸੀ। ਉਦੋਂ ਫਿਰ ਮਹਾਰਾਜ ਨੇ ਕਿਹਾ ਕਿ ਬਾਣੀ ਆਈ, ਮਰਦਾਨਾ ਜੀ ਰਬਾਬ ਕੱਢੋ। ਮਹਾਰਾਜ ਨੇ ਉੱਥੇ ਸ਼ਬਦ ਉਚਾਰਨ ਕੀਤਾ, ਉਜਲ ਕਹਾਂ ਚਿਲਕਣਾ ਘੋਟਮ ਕਾਲੀ ਮਸ। ਜਦੋਂ ਇਹ ਸ਼ਬਦ ਉਚਾਰਨ ਹੋਇਆ, ਹੁਣ ਬਾਹਰ ਸੱਜਣ ਠੱਗ ਵੀ ਸੁਣ ਰਿਹਾ। ਥੋੜ੍ਹੀਆਂ ਥੋੜ੍ਹੀਆਂ ਗੱਲਾਂ ਨੂੰ ਸਮਝ ਆਈਆਂ, ਅੰਦਰ ਆਇਆ। ਦਰਸ਼ਨ ਉਦੋਂ ਹੋਏ ਨੇ ਫਿਰ ਉਹਨੂੰ ਕਹਿੰਦੇ ਨੇ ਦਰਸ਼ਨ। ਜਦੋਂ ਮਹਾਰਾਜ ਨੇ ਬਿਠਾ ਕੇ ਸਮਝਾਇਆ ਕਿ ਸੱਜਣਾ, ਨਾਂ ਤੇ ਤੇਰਾ ਸੱਜਣ ਹੈ, ਪਰ ਸੱਜਣਾ ਵਾਲੇ ਕੰਮ ਨਹੀਂ। ਤੇਰਾ ਤੇ ਕਹਿ ਦੇ ਭਾਂਡੇ ਵਰਗਾ ਸੁਭਾਅ ਹੈ, ਕਹਿ ਦਾ ਭਾਂਡਾ ਬੜਾ ਚਮਕਦਾ ਹੈ, ਪਰ ਜਦੋਂ ਘਸਾਈਏ ਤੇ ਕਾਲਖ ਛੱਡ ਜਾਂਦਾ ਹੈ। ਤੇਰੇ ਕਰਮਾਂ ਦੀ ਕਾਲਖ ਤੈਨੂੰ ਤੰਗ ਕਰੇਗੀ। ਉਹ ਤੇ ਸਮਝ ਗਿਆ। ਮੈਂ ਕਦੇ ਕਦੇ ਸੋਚਦਾ ਨਾ, ਅਸੀਂ ਇਸ ਸ਼ਬਦ ਨੂੰ ਬੜੀ ਵਾਰ ਪੜ੍ਹਦੇ ਹਾਂ, ਪਰ ਅਸੀਂ ਠੱਗ ਦੇ ਠੱਗ ਹੀ ਰਹੇ। ਗੁਰੂ ਕਿਰਪਾ ਕਰੇ, ਕਿਤੇ ਬਖਸ਼ਿਸ਼ ਕਰੇ, ਕਿਤੇ ਦਰਸ਼ਨ ਹੋ ਜਾਣ। ਦਰਸ਼ਨ, ਪਰਸਨ, ਹਰਸਨ, ਸਰਸਨ, ਇਹ ਅਵਸਥਾਵਾਂ ਨੇ ਚਾਰ। ਤੇ ਜਿਹਨੂੰ ਭੱਟ ਕਹਿੰਦੇ ਨੇ, ਆਪਾਂ ਰੋਜ਼ ਪੜ੍ਹਦੇ ਹਾਂ, ਦਰਸ਼ਨ ਪਰਸਿਆਂ ਗੁਰੂ ਕੈ, ਜਨਮ ਮਰਨ ਦੁੱਖ ਜਾਏ। ਇਸ ਕਰਕੇ ਗੁਰੂ ਦੇ ਦਰਸ਼ਨ ਕਰਨ ਨਾਲ ਕਹਿੰਦੇ ਇਸ ਤਰ੍ਹਾਂ ਮਨ ਅੰਦਰ ਵਿਕਾਸ ਹੋ ਜਾਂਦਾ ਹੈ, ਮਨ ਅੰਦਰ ਚਾਨਣ ਹੋ ਜਾਂਦਾ ਹੈ। ਜਿਉ ਮਹਾ ਉਦਿਆਨ ਮੈਂ ਮਾਰਗ ਪਾਵੈ, ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ। ਅਗਲੀ ਉਦਾਹਰਨ ਦਿੱਤੀ ਕਿ ਜਿਵੇਂ ਕੋਈ ਬਹੁਤ ਵੱਡੇ ਜੰਗਲ 'ਚ ਬੰਦਾ ਗੁੰਮ ਜਾਏ, ਉਹਨੂੰ ਰਸਤਾ ਨਾ ਮਿਲੇ, ਬਿਲਕੁਲ ਉਸੇ ਤਰ੍ਹਾਂ ਹੀ ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਉਹਨੂੰ ਉਹ ਜੋਤ ਮਿਲ ਗਈ, ਉਹਨੂੰ ਪਤਾ ਲੱਗ ਗਿਆ ਕਿ ਮੇਰਾ ਜੀਵਨ ਕੀ ਹੈ, ਮੇਰਾ ਰਸਤਾ ਕੀ ਹੈ, ਮੈਂ ਕਿੱਥੋਂ ਜਾਣਾ ਹੈ। ਤਿਨ ਸੰਤਨ ਕੀ ਬਾਛੋ ਧੂਰ, ਨਾਨਕ ਕੀ ਹਰ ਲੋਚਾ ਪੂਰ। ਤੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ, ਮੈਂ ਵੀ ਭਾਈ ਉਹਨਾਂ ਗੁਰਮੁਖ ਪਿਆਰਿਆਂ ਦੀ ਚਰਨ ਧੂੜ ਮੰਗਦਾ। ਹੇ ਵਾਹਿਗੁਰੂ, ਹੇ ਅਕਾਲ ਪੁਰਖ ਜੀ, ਸਾਡੀ ਇਹ ਲੋਚਨਾ, ਸਾਡੀ ਇਹ ਆਸ ਤੁਸੀਂ ਪੂਰੀ ਕਰੋ, ਸਾਨੂੰ ਵੀ ਇਹੋ ਜਿਹੇ ਗੁਰਮੁਖ ਪਿਆਰਿਆਂ ਦਾ ਸਾਥ ਮਿਲਾ ਦਿਓ। ਮਨ ਮੂਰਖ ਕਾਹੇ ਬਿਲਲਾਈਐ, ਪੁਰਬ ਲਿਖੇ ਕਾ ਲਿਖਿਆ ਪਾਈਐ। ਮਹਾਰਾਜ ਕਹਿੰਦੇ, ਮਨਾ ਕਿਉਂ ਮੂਰਖਪੁਣਾ ਕਰਦਾ, ਕਿਉਂ ਕਲਪਦਾ ਪਿਆ? ਪੁਰਬ ਲਿਖੇ ਕਾ ਲਿਖਿਆ ਪਾਈਐ। ਪੁਰਬ ਤੇ ਪੂਰਬ ਦੋ ਲਫ਼ਜ਼ ਆਉਂਦੇ ਨੇ ਜੀ। ਪੁਰਬ ਹੁੰਦਾ ਪਹਿਲੋਂ ਕੀਤਾ ਹੋਇਆ ਕੰਮ। ਪੂਰਬ ਨੇ ਜੋ ਪੂਰਵਜਾਂ ਤੋਂ ਸਾਨੂੰ, ਵੱਡੇ ਵਡੇਰਿਆਂ ਤੋਂ ਜੋ ਸਾਨੂੰ ਮਿਲਿਆ, ਉਹ ਪੂਰਵਜਾਂ ਤੋਂ ਮਿਲਿਆ। ਪੁਰਬ ਜੋ ਅਸੀਂ ਪਹਿਲਾ ਕੰਮ ਕੀਤਾ ਹੈ।
ਜੇ ਪੇਪਰਾਂ ਵਿੱਚ ਮੈਂ ਕਰਕੇ ਕੁਝ ਨਹੀਂ ਆਇਆ ਤੇ ਆ ਕੇ ਅਰਦਾਸ ਕਰਾਈ ਜਾਵਾਂ, ਜੇ ਮੈਂ ਪਾਸ ਹੋ ਜਾਵਾਂ, ਮੈਨੂੰ ਫਸਟ ਡਿਵੀਜ਼ਨ ਆ ਜਾਏ, ਨਹੀਂ ਹੋ ਸਕਦੀ ਨਾ। ਕਿਉਂਕਿ ਜੇ ਕੀਤਾ ਹੀ ਕੁਝ ਨਹੀਂ, ਜੋ ਅਸੀਂ ਕਰਮ ਕੀਤਾ ਹੈ, ਜੇ ਬੀਜੇ ਤੇ ਅਸੀਂ ਕਿੱਕਰਾਂ ਨੇ ਤੇ ਅਰਦਾਸਾਂ ਕਰਾਈਏ ਵੀ ਇਹਨੂੰ ਦਾਖਾਂ ਲੱਗ ਜਾਣ, ਨਹੀਂ ਲੱਗਣਗੀਆਂ। ਉਹ ਕਰਮ ਜਿਹੜੇ ਕੀਤੇ ਨੇ ਉਹ ਤੇ ਭੁਗਤਣੇ ਪੈਣਗੇ। ਦੁੱਖ ਸੁਖ ਸਭ ਦੇਵਨਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ। ਮਹਾਰਾਜ ਕਹਿੰਦੇ ਦੁੱਖ ਸੁੱਖ ਤੇ ਦੇਣ ਵਾਲਾ, ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਇਸ ਕਰਕੇ ਬਾਕੀ ਸਾਰਾ ਕੁਝ ਛੱਡ, ਤੂੰ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਚੇਤੇ ਕਰ। ਤੇ ਜਿਹੜੇ ਸਿਮਰਦੇ ਨੇ ਨਾ, ਉਹਨਾਂ ਲਈ ਦੁੱਖ ਸੁੱਖ ਇੱਕੋ ਜਿਹੇ ਨੇ। ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਪਿਦਾਤ ਤੇਰੀ ਦਾਤਾਰ। ਉਹ ਤੇ ਉਹਦੇ ਦੁੱਖਾਂ ਨੂੰ ਵੀ ਦਾਤ ਕਰਕੇ ਮੰਨਦੇ ਨੇ। ਜੋ ਕਿਛ ਕਰੈ ਸੋਈ ਸੁਖ ਮਾਨ, ਭੂਲਾ ਕਾਹੇ ਫਿਰੇ ਅਜਾਨ। ਮਹਾਰਾਜ ਕਹਿੰਦੇ ਉਹਦੀ ਹੁਕਮ ਤੇ ਰਜ਼ਾ ਨੂੰ ਮੰਨ ਲੈ, ਐਵੇਂ ਬੇਸਮਝਾ ਹੋ ਕੇ ਭੁੱਲਾ ਨਾ ਫਿਰ, ਭਟਕਿਆ ਨਾ, ਥਾਂ ਥਾਂ ਤੇ ਨਾ ਭਟਕ, ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿ। ਜੋ ਉਹ ਕਰ ਰਿਹਾ ਉਹਨੂੰ ਸੱਤ ਸੱਤ ਕਰਕੇ ਮੰਨ ਲੈ, ਚੰਗਾ ਰਹੇਗਾ। ਮੰਨਣਾ ਤੇ ਪੈਣਾ ਹੀ, ਭਾਣਾ ਤੇ ਮੰਨਣਾ ਹੀ, ਭਾਣਾ ਵੀ ਉਹ ਆਪ ਮਨਾਉਂਦਾ ਹੈ। ਇਸ ਕਰਕੇ ਮਨ ਨੂੰ ਸਮਝਾ ਰਹੇ ਨੇ ਮਹਾਰਾਜ ਕਿ ਥਾਂ ਥਾਂ ਤੇ ਨਾ ਭਟਕ, ਇੱਕ ਜਗ੍ਹਾ ਸਥਿਰ ਹੋ ਜਾ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਕਰ। ਇਹ ਦੁੱਖ ਸੁੱਖ ਆਉਂਦੇ ਜਾਂਦੇ ਨੇ, ਇਹ ਆਉਂਦੇ ਜਾਂਦੇ ਰਹਿਣਗੇ। ਕੋਈ ਚੀਜ਼ ਨਾ ਦੁੱਖ ਕਦੇ ਸਥਿਰ ਰਿਹਾ, ਨਾ ਸੁੱਖ ਕਦੇ ਸਥਿਰ ਰਿਹਾ। ਕੌਣ ਬਸਤ ਆਈ ਤੇਰਾ ਸੰਗ, ਲਪਟ ਰਹਿਓ ਰਸ ਲੋਭੀ ਪਤੰਗ। ਮਹਾਰਾਜ ਕਹਿੰਦੇ ਇਹ ਦੱਸ ਤੂੰ ਲੈ ਕੇ ਕੀ ਆਇਆ ਸੀ? ਜਦੋਂ ਅਸੀਂ ਸੰਸਾਰ ਤੇ ਆਏ ਹਾਂ, ਕੀ ਲੈ ਕੇ ਆਏ ਹਾਂ? ਜਿਹੜੀ ਚੀਜ਼ ਸਾਡੀ ਹੈ ਹੀ ਨਹੀਂ, ਅਸੀਂ ਛੱਡ ਕੇ ਚਲੀ ਜਾਂਦੇ ਹਾਂ। ਅਸੀਂ ਪਤੰਗੇ ਵਾਂਗੂ ਨਾ ਉਹਨਾਂ ਇੱਛਾਵਾਂ ਤ੍ਰਿਸ਼ਨਾਵਾਂ ਦੀ ਅੱਗ ਵਿੱਚ ਫੂਕੀ ਜਾਂਦੇ ਹਾਂ। ਰਾਮ ਨਾਮ ਜਪ ਹਿਰਦੇ ਮਾਹੇ, ਨਾਨਕ ਪਤ ਸੇਤੀ ਕਰ ਜਾਹੇ। ਮਹਾਰਾਜ ਉਪਦੇਸ਼ ਦਿੱਤਾ, ਭਾਈ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਜਪਣਾ ਕਰ ਤੇ ਉਸ ਮਾਲਕ ਦੇ ਦਰ ਤੇ ਜਦੋਂ ਪਹੁੰਚੇਗਾ ਫਿਰ ਇੱਜ਼ਤ ਨਾਲ ਪਹੁੰਚੇਗਾ, ਮਾਣ ਨਾਲ ਪਹੁੰਚੇਗਾ। ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ, ਸਭ ਮੁੱਕਦੀ ਚੱਲੀ ਰੈਣ। ਮਹਾਰਾਜ ਬਾਰ-ਬਾਰ ਸਮਝਾਉਂਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਿਹੜੀ ਵਸਤੂ ਅਸੀਂ ਲੈਣ ਆਏ ਸੀ ਉਹ ਤੇ ਅਸੀਂ ਪ੍ਰਾਪਤ ਨਹੀਂ ਕਰ ਰਹੇ, ਅਸੀਂ ਤੇ ਹੋਰ ਪਾਸੇ ਤੁਰ ਪਏ।
ਅਸੀਂ ਤੇ ਦਾਤਾਂ ਵਾਲੇ ਪਾਸੇ ਤੁਰ ਪਏ, ਦਾਤਾਰ ਭੁੱਲ ਗਏ। ਦਾਤ ਪਿਆਰੀ ਵਿਸਰਿਆ ਦਾਤਾਰ। ਇਸ ਕਰਕੇ ਮਹਾਰਾਜ ਕਹਿੰਦੇ ਉਹ ਜਿਹੜਾ ਨਾਮ ਹੈ, ਉਹ ਵਸਤੂ ਜਿਹੜੀ ਹੈ, ਨਾਮ ਰੂਪੀ ਵਸਤੂ, ਉਹ ਸਾਧ ਸੰਗ ਵਿੱਚੋਂ ਪ੍ਰਾਪਤ ਹੋਏਗੀ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਉੱਥੇ ਤੂੰ ਆਉਣਾ ਨਹੀਂ ਚਾਹੁੰਦਾ, ਉੱਥੇ ਤੂੰ ਬੈਠਣਾ ਨਹੀਂ ਚਾਹੁੰਦਾ। ਜੇ ਸਰੀਰ ਤੌਰ ਤੇ ਬੈਠਾ ਤੇ ਆਪ ਕਿਤੇ ਬਾਹਰ ਤੁਰਿਆ ਫਿਰਦਾ, ਕਿਵੇਂ ਮਿਲ ਜਾਏਗੀ? ਜਦ ਅਸੀਂ ਹਾਜ਼ਰ ਹੀ ਨਹੀਂ ਉੱਥੇ ਤਾਂ ਸਾਨੂੰ ਕੀ ਮਿਲ ਜਾਏਗਾ? ਉਂਝ ਨਹੀਂ, ਗੱਲਾਂ ਨਾਲ ਕੁਝ ਨਹੀਂ ਮਿਲੇਗਾ। ਗੱਲੀਂ ਜੋਗ ਨਾ ਹੋਈ, ਗੱਲਾਂ ਨਾਲ ਕੁਝ ਨਹੀਂ ਪ੍ਰਾਪਤ ਹੋਇਆ, ਨਾ ਹੋਏਗਾ। ਤਜ ਅਭਿਮਾਨ ਲਿਓ ਮਨ ਮੋਲ, RAM ਨਾਮ ਹਿਰਦੈ ਮੈਂ ਤੋਲ। ਤੇ ਮਹਾਰਾਜ ਨੇ ਤਰੀਕਾ ਦੱਸਿਆ ਫਿਰ ਕਿ ਆਪਣਾ ਹੰਕਾਰ ਛੱਡ, ਇਹ ਵਸਤੂ ਮਨ ਦੇ ਕੇ ਮਿਲਦੀ ਹੈ। ਸਿਰ ਵੇਚੈ ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਾਚੇ ਸਤਿਗੁਰ ਭਾਵੈ। ਨਾਮ ਸਿਰ ਦਿੱਤੇ ਮਿਲਦਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਇਹ ਗੱਲ ਕਹੀ, ਜੋ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜੇ ਪੈਸਿਆਂ ਨਾਲ ਮਿਲਦਾ ਹੁੰਦਾ ਨਾਮ, ਫਿਰ ਤਾਂ ਬੜੀ ਛੇਤੀ ਮਿਲ ਜਾਂਦਾ ਜੀ। ਲੋਕਾਂ ਕੋਲੇ ਬੜਾ ਪੈਸਾ, ਫਿਰ ਤਾਂ ਖਰੀਦ ਲੈਂਦੇ, ਕਿਉਂਕਿ ਇਹ ਕੁਝ ਚੀਜ਼ਾਂ ਨੇ ਜਿਹੜੀਆਂ ਅਮੁੱਲ ਹੁੰਦੀਆਂ ਨੇ, ਜਿਹਨੂੰ ਮਹਾਰਾਜ ਬਾਣੀ 'ਚ ਆਪਾਂ ਰੋਜ਼ ਪੜ੍ਹਦੇ ਹਾਂ, ਅਮੁੱਲ ਗੁਣ, ਅਮੁੱਲ ਵਪਾਰ, ਅਮੁੱਲ ਵਪਾਰੀਏ, ਅਮੁੱਲ ਭੰਡਾਰ। ਇਹ ਨਾਮ ਅਮੋਲਕ ਹੈ ਜੀ। ਇਸ ਕਰਕੇ ਮਨ ਦੇਣਾ ਪਏਗਾ। ਤਨ ਮਨ ਧਨ ਸਭ ਸੌਂਪ ਗੁਰੂ ਕੋ, ਹੁਕਮ ਮੰਨਿਆ ਪਾਈਐ। ਉਹਦੀ ਹੁਕਮ ਦੀ ਰਜ਼ਾ ਵਿੱਚ ਰਹਿ ਕੇ ਹੀ ਉਸ ਮਾਲਕ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਲਾਦ ਖੇਪ ਸੰਤੈ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਇਹ ਸੌਦਾ ਲੱਦ ਕੇ ਸਾਧ ਸੰਗ ਵਿੱਚ ਉਹਨਾਂ ਗੁਰਮੁਖ ਪਿਆਰਿਆਂ ਦੇ ਨਾਲ ਤੁਰਨਾ ਕਰ, ਉਸ ਮਾਰਗ ਤੇ ਤੁਰਨਾ ਕਰ। ਇਹ ਜਿਹੜਾ ਜ਼ਹਿਰ ਦਾ ਜੰਜਾਲ ਤੂੰ ਲਈ ਬੈਠਾ ਨਾ, ਈਰਖਾ, ਹਉਮੈ, ਨਿੰਦਿਆ, ਚੁਗਲੀ, ਇਹ ਛੱਡ ਦੇ। ਇਹ ਫਾਲਤੂ ਦਾ ਕਬਾੜਖਾਨਾ ਲਾਹ ਦੇ ਗਲੋਂ ਸਾਰਾ। ਧੰਨ ਧੰਨ ਕਹੈ ਸਭ ਕੋਏ, ਮੁਖ ਉਜਲ ਹਰ ਦਰਗਹਿ ਸੋਏ। ਇੰਜ ਕਰਨ ਨਾਲ ਲੋਕ ਤੇਰੀ ਵਡਿਆਈ ਵੀ ਕਰਨਗੇ ਤੇ ਉਸ ਮਾਲਕ ਦੇ ਦਰ ਤੇ ਜਦੋਂ ਪਹੁੰਚੇਗਾ, ਉਜਲ ਮੁਖ ਲੈ ਕੇ ਜਾਏਗਾ। ਇਹ ਵਾਪਾਰ ਵਿਰਲਾ ਵਾਪਾਰੈ, ਨਾਨਕ ਤਾਂ ਕੈ ਸਦ ਬਲਿਹਾਰੈ। ਪਰ ਮਹਾਰਾਜ ਕਹਿੰਦੇ ਇਹ ਵਪਾਰ ਵਿਰਲੇ ਵਿਰਲੇ ਹੀ ਕਰਦੇ ਨੇ ਜੀ। ਮਾਇਆ ਦਾ ਵਪਾਰੀ ਹੈ, ਧਰਮ ਦੇ ਵਿੱਚ ਵੀ ਧੰਦਾ ਚੱਲਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਵਿਰਲੇ ਵਿਰਲੇ ਜਿਹੜੇ ਨਾਮ ਦਾ ਵਪਾਰ ਪਿਆ ਕਰਦੇ ਨੇ, ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ, ਇਹ ਵਿਰਲੇ ਵਿਰਲੇ ਮਿਲਣਗੇ। ਤੇ ਜਿਹੜੇ ਇਹ ਕਰਦੇ ਨੇ, ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਮੈਂ ਉਹਨਾਂ ਤੋਂ ਸਦਾ ਬਲਿਹਾਰ ਜਾਨਾ, ਉਹਨਾਂ ਤੋਂ ਮੈਂ ਸਦਕੇ ਜਾਨਾ।
ਚਰਨ ਸਾਧ ਕੇ ਧੋਇ ਧੋਇ ਪੀਓ, ਅਰਪ ਸਾਧ ਕੋ ਆਪਣਾ ਜੀਓ। ਇਸ ਕਰਕੇ ਉਹਨਾਂ ਗੁਰਮੁਖ ਪਿਆਰਿਆਂ ਦੇ ਚਰਨ ਧੋ ਕੇ ਪੀਣਾ ਹੁੰਦਾ ਹੈ, ਇੱਜ਼ਤ ਕਰਨੀ, ਮਾਣ ਕਰਨਾ, ਆਪਣਾ ਆਪ ਅਰਪਣ ਕਰ ਦੇਣਾ ਉਹਨਾਂ ਗੁਰਮੁਖ ਪਿਆਰਿਆਂ ਨੂੰ। ਸਾਧ ਕੀ ਧੂਰ ਕਰੋ ਇਸ਼ਨਾਨ, ਸਾਧ ਉੱਪਰ ਜਾਈਐ ਕੁਰਬਾਨ। ਸਾਧ ਸੰਗਤ ਦੀ ਚਰਨ ਧੂੜ ਲੈਣੇ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਇਹ ਨਹੀਂ ਕਿ ਅਸੀਂ ਧੂੜੀ ਇਕੱਠੀ ਕਰਕੇ ਤੇ ਪਾਣੀ 'ਚ ਪਾ ਕੇ ਨਹਾਉਣ ਲੱਗ ਜਾਈਏ, ਮਿੱਟੀ ਨਾਲ ਕੁਝ ਨਹੀਂ ਹੋਣਾ, ਉਹਦੇ ਨਾਲ ਕੁਝ ਨਹੀਂ ਹੋਣਾ। ਇਹ ਮੁਹਾਵਰੇ ਵਰਤੇ ਹੋਏ ਨੇ। ਆਪਾਂ ਕਹਿੰਦੇ ਆ ਗੱਲ ਨੂੰ, ਫਲਾਨਾ ਜਦੋਂ ਬੋਲਦਾ ਜੀ ਇੰਜ ਲੱਗਦਾ ਜਿਵੇਂ ਮੁਖ ਚੋਂ ਫੁੱਲ ਕਿਰਦੇ ਨੇ। ਉਹਦੇ ਮੁਖ 'ਚ ਫੁੱਲ ਥੋੜੀ ਕਿਰ ਰਹੇ ਹੁੰਦੇ ਨੇ, ਇੱਕ ਬੋਲਣ ਦਾ ਤਰੀਕਾ ਹੈ, ਦੱਸਣ ਦਾ ਢੰਗ ਹੈ। ਤੇ ਮਹਾਰਾਜ ਦੱਸਦੇ ਆ ਰਹੇ ਨੇ ਕਿ ਭਾਈ ਅਸੀਂ ਉਹਨਾਂ ਗੁਰਮੁਖ ਪਿਆਰਿਆਂ ਤੋਂ ਸਦਕੇ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਸਾਧ ਸੇਵਾ ਵਡਭਾਗੀ ਪਾਈਐ, ਸਾਧ ਸੰਗ ਹਰ ਕੀਰਤਨ ਗਾਈਐ। ਉਹਨਾਂ ਗੁਰਮੁਖ ਪਿਆਰਿਆਂ ਦੀ ਸੇਵਾ, ਸਾਧ ਸੰਗਤ ਦੀ ਸੇਵਾ ਵੀ ਵੱਡਿਆਂ ਭਾਗਾਂ ਨਾਲ ਮਿਲਦੀ, ਤੇ ਉੱਥੇ ਬੈਠ ਕੇ ਹੀ ਸਾਧ ਸੰਗਤ ਵਿੱਚ ਅਸੀਂ ਉਹਦੀ ਕੀਰਤੀ ਗਾ ਸਕਦੇ ਹਾਂ, ਉਹਦੀ ਵਡਿਆਈਆਂ ਕਰ ਸਕਦੇ ਹਾਂ। ਅਨਕ ਬਿਗਨ ਤੇ ਸਾਧੂ ਰਾਖੈ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ। ਜਿਹੜੇ ਗੁਰਮੁਖ ਨੇ, ਸਾਧ ਜਨ ਨੇ, ਉਹ ਅਨੇਕਾਂ ਵਿਘਨਾਂ ਤੋਂ ਰੱਖ ਲੈਂਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ। ਸੰਗਤ ਵਿੱਚ ਮਿਲ ਕੇ ਬੈਠ ਕੇ ਜਦੋਂ ਅਸੀਂ ਹਰੀ ਦੇ ਗੁਣਾਂ ਨੂੰ ਗਾਇਨ ਕਰਦੇ ਹਾਂ ਤੇ ਨਾਮ ਰੂਪੀ ਅੰਮ੍ਰਿਤ ਨੂੰ ਚੱਖ ਲੈਂਦਾ ਹੈ। ਇਹ ਪ੍ਰਾਪਤੀ ਇਸ ਤਰ੍ਹਾਂ ਹੋ ਸਕਦੀ ਹੈ। ਮਹਾਰਾਜ ਕਹਿੰਦੇ ਓਟ ਗਈ ਸੰਤੈ ਦਰ ਆਇਆ, ਸਰਬ ਸੂਖ ਨਾਨਕ ਤੇ ਪਾਇਆ। ਜਿਨ੍ਹਾਂ ਨੇ ਓਟ ਲੈ ਕੇ, ਆਸਰਾ ਲੈ ਕੇ ਸਾਧ ਸੰਗਤ ਜਿਹੜੇ ਆਏ ਨੇ ਕਿ ਅਸੀਂ ਉੱਥੋਂ ਨਾਮ ਧਨ ਪ੍ਰਾਪਤ ਕਰਨਾ ਹੈ, ਅਸੀਂ ਬਾਣੀ ਦੀ ਵਿਚਾਰ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਹੈ, ਜੋ ਸਤਿਗੁਰਾਂ ਨੇ ਸਾਨੂੰ ਕਿਹਾ, ਉਹਨੂੰ ਸਤਿਗੁਰਾਂ ਦੀ ਬਾਣੀ ਨੂੰ ਸੱਤ ਸੱਤ ਕਰਕੇ ਜਿਨ੍ਹਾਂ ਨੇ ਮੰਨਿਆ, ਤੇ ਮਹਾਰਾਜ ਕਹਿੰਦੇ ਫਿਰ ਭਾਈ ਸਾਰੇ ਸੁੱਖ ਉਹਨਾਂ ਨੂੰ ਉੱਥੋਂ ਪ੍ਰਾਪਤ ਹੋ ਗਏ। ਮਿਰਤਕ ਕੋ ਜੀਵਾਲਣ ਹਾਰ, ਭੂਖੇ ਕੋ ਦੇਵਤ ਆਧਾਰ। ਉਹ ਵਾਹਿਗੁਰੂ ਅਕਾਲ ਪੁਰਖ ਮਿਰਤਕ ਕੋ ਜੀਵਾਲਣ ਹਾਰ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਉਹ ਤੇ ਮੁਰਦਿਆਂ ਵਿੱਚ ਜਾਨ ਪਾਉਣ ਵਾਲਾ ਹੈ। ਇਸ ਕਰਕੇ ਮਰਕ ਨੇ ਭੁੱਖਿਆਂ ਨੂੰ ਆਧਾਰ ਦੇਣ ਵਾਲਾ ਹੈ। ਸਰਬ ਨਿਧਾਨ ਜਾਂ ਕੀ ਦ੍ਰਿਸ਼ਟੀ ਮਾਹੇ, ਪੁਰਬ ਲਿਖੇ ਕਾ ਲਹਿਣਾ ਪਾਹੇ। ਸਾਰੇ ਸੁੱਖ ਉਹਦੀ ਦ੍ਰਿਸ਼ਟੀ ਵਿੱਚ ਨੇ। ਗੁਰਮੁਖ ਜਦੋਂ ਇੱਕ ਦ੍ਰਿਸ਼ਟੀ ਕਿਸੇ ਵੱਲ ਵੇਖ ਲਏ ਤੇ ਸਾਰੇ ਦੁੱਖ ਉਹਦੇ ਵਿੱਚ ਖਤਮ ਹੋ ਜਾਂਦੇ ਨੇ, ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਨੇ। ਪੁਰਬ ਲਿਖੇ ਕਾ ਲਹਿਣਾ ਪਾਏ, ਇਹ ਵੀ ਕੋਈ ਪੁਰਬ ਪਹਿਲੋਂ ਲਿਖਿਆ ਕੋਈ ਸਾਡਾ ਕਰਮ ਸੀ, ਕਿਉਂਕਿ ਬਿਨ ਭਾਗਾਂ ਸਤ ਸੰਗ ਨਾ ਲੱਭੈ। ਉਹਨਾਂ ਗੁਰਮੁਖ ਪਿਆਰਿਆਂ ਦਾ ਮਿਲਣਾ ਵੀ ਸਾਡੇ ਕੋਈ ਕਰਮਾਂ ਦਾ ਫਲ ਹੈ ਸਾਨੂੰ ਚੰਗਾ। ਸਭ ਕਿਛ ਤਿਸ ਕਾ ਉਹ ਕਰਨੈ ਜੋਗ, ਤਿਸ ਬਿਨ ਦੂਸਰ ਹੁਆ ਨਾ ਹੋਗ। ਮਗਨ ਸਾਰਾ ਕੁਝ ਉਹਦਾ ਹੈ, ਉਸ ਵਾਹਿਗੁਰੂ ਅਕਾਲ ਪੁਰਖ ਦਾ, ਉਹ ਕਰਨ ਯੋਗ ਹੈ, ਉਹ ਸਮਰੱਥਾ ਰੱਖਦਾ, ਉਹ ਨੀਚੋਂ ਊਚ ਕਰ ਦਿੰਦਾ, ਚੜੇ ਆਕਾਸ਼ ਕਰਾ ਦਿੰਦਾ। ਇਹ ਉਹਦੀ ਮਰਜ਼ੀ ਹੈ। ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ।
ਉਹਦੇ ਬਿਨਾ ਹੋਰ ਦੂਜਾ ਨਾ ਕੋਈ ਹੈ ਸੀ ਤੇ ਨਾ ਅੱਗੋਂ ਕੋਈ ਹੋਏਗਾ। ਜਪ ਜਨ ਸਦਾ ਸਦਾ ਦਿਨ ਰੈਣੀ, ਸਭ ਤੇ ਊਚ ਨਿਰਮਲੇ ਕਰਨੀ। ਤੇ ਪੰਚਮ ਪਾਤਸ਼ਾਹ ਉਪਦੇਸ਼ ਕਰਦੇ ਨੇ ਕਿ ਭਾਈ ਜਨ ਬਣ ਕੇ, ਸੇਵਕ ਬਣ ਕੇ ਦਿਨ ਰਾਤ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਕਰ, ਇਹ ਹੀ ਸਭ ਤੋਂ ਨਿਰਮਲ ਕਰਨੀ ਹੈ, ਸਭ ਤੋਂ ਉੱਚੀ ਕਰਨੀ ਹੈ ਕਿ ਇੱਕ ਮਨ ਇੱਕ ਚਿੱਤ ਹੋ ਕੇ ਸੰਗਤ ਵਿੱਚ ਆ ਕੇ, ਮਿਲ ਕੇ, ਬੈਠ ਕੇ, ਬਾਣੀ ਨੂੰ ਵਿਚਾਰ ਕੇ ਸਿਮਰਨਾ ਕਰ, ਇਹ ਹੀ ਸਭ ਤੋਂ ਉੱਤਮ ਕਰਨੀ ਹੈ। ਕਰ ਕਿਰਪਾ ਜਿਸ ਕੋ ਨਾਮ ਦੀਆ, ਨਾਨਕ ਸੋ ਜਨ ਨਿਰਮਲ ਥੀਆ। ਤੇ ਸਿਮਰਨ ਕਰਦਿਆਂ ਹੋਇਆਂ, ਬਾਣੀ ਪੜ੍ਹਦਿਆਂ ਹੋਇਆਂ, ਬਾਣੀ ਵਿਚਾਰ ਕਰਦਿਆਂ ਹੋਇਆਂ, ਜਿਹਦੇ ਉੱਤੇ ਉਸ ਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਉਹਦੀ ਝੋਲੀ ਵਿੱਚ ਫਿਰ ਨਾਮ ਪਾ ਦਿੱਤਾ। ਤੇ ਪਾਤਸ਼ਾਹ ਮਹਾਰਾਜ ਕਹਿੰਦੇ, ਸੋ ਜਨ ਨਿਰਮਲ ਥੀਆ। ਉਹ ਜਨ, ਉਹ ਸੇਵਕ ਹੁਣ ਨਿਰਮਲ ਹੋ ਗਿਆ, ਅੰਦਰੋਂ ਨਿਰਮਲ, ਬਾਹਰੋਂ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ, ਇਹ ਅਵਸਥਾ ਚ ਆ ਗਿਆ। ਅਖੀਰਲੇ ਬੰਦ ਵਿੱਚ ਫਿਰ ਮਹਾਰਾਜ ਬਖਸ਼ਿਸ਼ ਕਰਦੇ ਨੇ, ਜਾਂ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਿਹਦੇ ਮਨ ਵਿੱਚ ਗੁਰੂ ਪ੍ਰਤੀ ਪ੍ਰਤੀਤ ਹੈ, ਜਿਹਨੂੰ ਯਕੀਨ ਹੈ। ਬਾਣੀ ਚ ਮਹਾਰਾਜ ਪਹਿਲਾਂ ਦੱਸ ਆਏ ਨੇ, ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸਕਾ ਵਿਸ਼ਵਾਸ ਨਾ ਹੋਵੈ। ਜਿਨ੍ਹਾਂ ਦੀ ਗੁਰੂ ਉੱਤੇ ਜਿਨ੍ਹਾਂ ਨੂੰ ਯਕੀਨ ਹੈ ਪੂਰਾ ਕਿ ਉਹ ਦਿਆਲੂ ਹੈ, ਕਿਰਪਾਲੂ ਹੈ, ਬਖਸ਼ਿੰਦ ਹੈ, ਉਹ ਆਪਣੇ ਆਪ ਨੂੰ ਜਿਨ੍ਹਾਂ ਨੇ ਸਮਰਪਿਤ ਕੀਤਾ, ਤਿਸ ਜਨ ਆਵੈ ਹਰ ਪ੍ਰਭ ਚੀਤ, ਉਹਨਾਂ ਨੂੰ ਫਿਰ ਪ੍ਰਭੂ ਚੇਤੇ ਆਉਂਦਾ ਜਿਨ੍ਹਾਂ ਦਾ ਯਕੀਨ ਹੋ ਗਿਆ। ਭਗਤ ਭਗਤ ਸੁਣੀਐ ਤਿਉ ਲੋਏ, ਜਾਂ ਕੈ ਹਿਰਦੈ ਏਕੋ ਹੋਏ। ਜਿਨ੍ਹਾਂ ਦੇ ਹਿਰਦੇ ਵਿੱਚ ਸਿਰਫ ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਕੁਝ ਵਸਿਆ ਹੀ ਨਹੀਂ, ਉਹ ਦੁਨੀਆ ਵਿੱਚ ਭਗਤ ਭਗਤ ਕਹਿ ਕੇ ਪ੍ਰਗਟ ਹੋ ਗਏ, ਲੋਕ ਉਹਨਾਂ ਦਾ ਸਤਿਕਾਰ ਕਰਨ ਲੱਗ ਪਏ। ਸੱਚ ਕਰਨੀ ਸੱਚ ਤਾਂ ਕੀ ਰਹਿਤ, ਸੱਚ ਹਿਰਦੈ ਸਤ ਮੁਖ ਕਹਿਤ। ਉਹਨਾਂ ਦੀ ਕਰਨੀ ਸੱਚ ਹੈ, ਉਹਨਾਂ ਦੀ ਰਹਿਣੀ ਬਹਿਣੀ ਸੱਚ ਹੈ। ਇਸ ਕਰਕੇ ਵਾਹਿਗੁਰੂ ਨੇ ਉਹਨਾਂ ਦੇ ਹਿਰਦੇ ਵਿੱਚ ਸੱਤ ਹੈ, ਉਹਨਾਂ ਦੇ ਮੁਖ ਵਿੱਚ ਸੱਤ ਹੈ, ਉਹ ਅੰਦਰੋਂ ਬਾਹਰੋਂ ਇੱਕੋ ਜਿਹੇ ਨੇ। ਤੇ ਦੂਜੇ ਪਾਸੇ ਮਹਾਰਾਜ ਕਹਿੰਦੇ, ਜਿਨ ਮਨ ਹੋਰ ਮੁਖ ਹੋਰ, ਸੇ ਕਾਢੇ ਕੱਚਿਆਂ। ਉਹ ਕੱਚਿਆਂ ਚ ਆ ਗਏ। ਉਹ ਅੰਦਰੋਂ ਬਾਹਰੋਂ ਇੱਕ ਨੇ, ਉਹਨਾਂ ਦੀ ਰਹਿਣੀ ਬਹਿਣੀ ਜੋ ਉਹਨਾਂ ਦੇ ਮੁਖ ਵਿੱਚ ਹੈ ਉਹ ਹਿਰਦੇ ਵਿੱਚ ਹੈ, ਜੋ ਹਿਰਦੇ ਵਿੱਚ ਹੈ ਉਹੀ ਉਹਨਾਂ ਦੀ ਕਰਨੀ ਹੈ। ਉਸ ਮਾਲਕ ਨਾਲ ਇੱਕ ਮਿੱਕ ਹੋਏ ਨੇ। ਸਾਚੀ ਦ੍ਰਿਸ਼ ਸਾਚਾ ਆਕਾਰ, ਸੱਚ ਵਰਤੈ ਸਾਚਾ ਪਾਸਾਰ। ਉਹਨਾਂ ਦੀ ਦ੍ਰਿਸ਼ਟੀ ਸੱਚੀ ਹੈ, ਕਿਉਂਕਿ ਦ੍ਰਿਸ਼ਟੀ ਵਿੱਚ ਅੰਮ੍ਰਿਤ ਹੈ, ਇਸ ਕਰਕੇ ਉਹਨਾਂ ਦਾ ਆਕਾਰ ਵੀ ਸੱਚਾ ਹੈ। ਜੇ ਉਹਨਾਂ ਨੇ ਕੱਪੜੇ ਨੇ ਜਿਹੜੇ ਗੁਰਮੁਖਾਂ ਵਾਲੇ ਪਾਏ ਨੇ ਤੇ ਕੰਮ ਵੀ ਗੁਰਮੁਖਾਂ ਵਾਲੇ ਨੇ। ਧਰਮ ਦੇ ਖੇਤਰ ਵਿੱਚ ਪਖੰਡ ਹੈ ਜੀ। ਕਦੇ ਸੁਣਿਆ ਵੀ ਫਲਾਨਾ ਡਾਕੂ ਪਖੰਡੀ ਹੈ? ਕਦੇ ਸੁਣਿਆ ਕਦੇ ਨੇ ਫਲਾਨਾ ਡਾਕੂ ਬੜਾ ਪਖੰਡੀ, ਸਾਧ ਹੀ ਪਖੰਡੀ ਨੇ? ਕਿਉਂ? ਕਿਉਂਕਿ ਪਖੰਡ ਇਹਦੇ 'ਚ ਹੀ ਹੈ। ਉਹ ਡਾਕੂ ਜਿਹੜਾ ਉਹ ਤੇ ਜਿਹੋ ਜਿਹਾ ਉਹਦਾ ਪਹਿਰਾਵਾ, ਉਹੋ ਜਿਹੇ ਉਹਦੇ ਕੰਮ ਨੇ।
ਪਰ ਇੱਥੇ ਧਰਮ ਦੇ ਖੇਤਰ ਵਿੱਚ ਪਹਿਰਾਵੇ ਤੇ ਗੁਰਮੁਖਾਂ ਵਾਲੇ ਨੇ, ਪਰ ਕੰਮ ਠੱਗਾਂ ਵਾਲੇ ਨੇ, ਬਗਲੇ ਵਾਲੇ ਕੰਮ ਨੇ। ਤੇ ਜਿਹੜੇ ਗੁਰਮੁਖ ਨੇ ਭਾਈ, ਉਹਨਾਂ ਦਾ ਆਕਾਰ ਵੀ ਸੱਚਾ ਹੈ, ਉਹ ਅੰਦਰੋਂ ਬਾਹਰੋਂ ਇੱਕੋ ਜਿਹੇ ਨੇ, ਜਿਹੋ ਜਿਹਾ ਉਹਨਾਂ ਦਾ ਪਹਿਰਾਵਾ, ਉਹਨਾਂ ਦੇ ਕੰਮ ਵੀ ਉਹੋ ਜਿਹੇ ਨੇ। ਸੱਚ ਵਰਤੈ ਸਾਚਾ ਪਾਸਾਰ, ਉਹ ਸੱਚ ਦਾ ਵਰਤਾਰਾ ਹੈ। ਉਹਨਾਂ ਦੇ ਜਿਹੜੇ ਕਰਮ ਨੇ, ਉਹ ਸੱਚ ਨਾਲ ਜੁੜੇ ਹੋਏ ਨੇ, ਸਚਿਆਰ ਜੀਵਨ ਵਾਲੇ ਨੇ। ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ। ਅਖੀਰ ਵਿੱਚ ਫਿਰ ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਉਸ ਪਾਰ ਬ੍ਰਹਮ ਨੂੰ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸੱਚ ਸੱਚ ਕਰਕੇ ਜਾਣਿਆ, ਨਾਨਕ ਸੋ ਜਨ ਸੱਚ ਸਮਾਤਾ। ਮਹਾਰਾਜ ਕਹਿੰਦੇ, ਉਹ ਸਚਿਆਰ ਜੀਵਨ ਵਾਲੇ ਸੱਚ ਵਿੱਚ ਸਮਾ ਗਏ। ਤੇਰੇ ਕਹਿਣੇ ਵਾਲੇ ਤੇਰੇ ਰਹੇ ਸਮਾਏ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਹੁਣ ਤੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਇਹ ਅਵਸਥਾ ਬਣੀ ਹੈ ਉਹਨਾਂ ਦੀ। ਜਿਹੜੇ ਅੰਦਰੋਂ ਤੇ ਬਾਹਰੋਂ ਸੱਚੇ ਨੇ, ਜਿਹੜੇ ਸਚਿਆਰ ਜੀਵਨ ਹੈ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਮੁੱਢ ਵਿੱਚ, ਆਰੰਭਤਾ ਵਿੱਚ ਸਾਨੂੰ ਇਹ ਗੱਲ ਸਮਝਾਈ ਸੀ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿਣ ਵਾਲੇ ਜਿਹੜੇ ਗੁਰਮੁਖ ਨੇ, ਉਹ ਆਪਣਾ ਜੀਵਨ ਸਚਿਆਰ ਬਣਾਉਂਦੇ ਨੇ ਤੇ ਸਚਿਆਰ ਬਣ ਕੇ ਹੀ ਸੱਚ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਇਹੋ ਹੀ ਤਰੀਕਾ ਹੈ, ਇਹੋ ਹੀ ਮੂਲ ਮੰਤਰ ਹੈ। ਪੰਚਮ ਪਾਤਸ਼ਾਹ ਵੀ ਇੱਥੇ ਇਹੀ ਗੱਲ ਸਮਝਾ ਰਹੇ ਨੇ ਇਸ ਬੰਦ ਦੇ ਵਿੱਚ। ਸੋ ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।